Ludhiana Simarjeet Singh Bains ਤੇ ਬਲਾਤਕਾਰ ਦੇ ਇਲਜ਼ਾਮ ਲਗਾਉਣ ਵਾਲੀ ਮਹਿਲਾ ਨੇ ਉਸ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਵੀ ਲਗਾਏ ਨੇ, ਜਿਸ ਤੋਂ ਬਾਅਦ ਉਹ ਪੁਲਿਸ ਸਟੇਸ਼ਨ ਪੁੱਜਦੀ ਹੈ। ਦੱਸ ਦਈਏ ਕਿ ਇੱਕ ਪਾਸੇ ਜਿੱਥੇ ਲਗਾਤਾਰ ਸਿਮਰਜੀਤ ਸਿੰਘ ਬੈਂਸ ਰਾਜਾ ਵੜਿੰਗ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ Ludhiana ਦੇ ਅਰੋੜਾ ਪੈਲਸ ਦੇ ਕੋਲ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਸਿਮਰਜੀਤ ਸਿੰਘ ਬੈਂਸ ਤੇ ਬਲਾਤਕਾਰ ਦੇ ਇਲਜ਼ਾਮ ਲਗਾਉਣ ਵਾਲੀ ਪੀੜਤ ਮਹਿਲਾ ਦੇ ਵੱਲੋਂ ਉਸ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਉਸ ਨੂੰ ਫੜ ਕੇ Ludhiana ਦੇ ਪੁਲਿਸ ਸਟੇਸ਼ਨ ਸ਼ਿਮਲਾਪੁਰੀ ਲੈ ਆਈ। ਪੀੜਤ ਮਹਿਲਾ ਨੇ ਕਿਹਾ ਕਿ ਉਹ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੀ ਸੀ। ਸਿਮਰਜੀਤ ਸਿੰਘ ਬੈਂਸ ਦੀਆਂ ਕੁਝ ਸਮਰਥਕ ਮਹਿਲਾਵਾਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੇ ਨਾਲ ਖਿੱਚਧੂਹ ਕੀਤੀ ਗਈ। ਉਹਨਾਂ ਕਿਹਾ ਕਿ ਸਿਮਰਜੀਤ ਸਿੰਘ ਬੈਂਸ ਹੁਣ ਵੀ ਗੁੰਡਾਗਰਦੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਉਲਟਾ ਪੁਲਿਸ ਉਸ ਨੂੰ ਹੀ ਪੁਲਿਸ ਸਟੇਸ਼ਨ ਲੈ ਕੇ ਆ ਗਈ ਤੇ ਉਸਨੇ ਕਿਹਾ ਕਿ ਉਸ ਤੇ 751 ਦਾ ਮਾਮਲਾ ਦਰਜ ਕਰਵਾਇਆ ਜਾਏਗਾ, ਜਿਸ ਤੋਂ ਬਾਅਦ ਉਸਨੇ ਆਪਣੇ ਵਕੀਲ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਹਰੀਸ਼ ਰਾਏ ਟਾਂਡਾ ਮੌਕੇ ਤੇ ਪੁੱਜਦੇ ਨੇ, ਜਿਨ੍ਹਾਂ ਨੇ ਕਿਹਾ ਕਿ ਪੁਲਿਸ ਸ਼ਰੇਆਮ ਧੱਕਾ ਕਰ ਰਹੀ ਹੈ। ਸਿਮਰਜੀਤ ਸਿੰਘ ਬੈਂਸ ਨੂੰ ਹਾਲੇ ਵੀ ਸੱਤਾ ਦਾ ਨਸ਼ਾ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਕਿ ਰਾਜਾ ਵੜਿੰਗ ਦੇ ਨਾਲ ਜਾਂ ਕਾਂਗਰਸ ਦੇ ਨਾਲ ਮਿਲ ਕੇ ਉਹ ਕਾਨੂੰਨ ਦੀਆਂ ਨਜ਼ਰਾਂ ਚੋਂ ਬਚ ਨਿਕਲੇਗਾ। ਉੱਥੇ ਦੂਜੇ ਪਾਸੇ ਪੀੜਤ ਮਹਿਲਾ ਦੇ ਗਨਮੈਨ ਨੇ ਵੀ ਦੱਸਿਆ ਕਿ ਜੋ ਵੀ ਪੀੜਤ ਨੇ ਦੱਸਿਆ ਉਹ ਬਿਲਕੁਲ ਸਹੀ ਹੈ, ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੀ ਸੀ। ਉਧਰ ਪੁਲਿਸ ਨੇ ਕਿਹਾ ਕਿ ਦੂਜੀ ਪਾਰਟੀ ਨੂੰ ਬੁਲਾਇਆ ਗਿਆ ਹੈ ਤੇ ਕਾਰਵਾਈ ਦੀ ਗੱਲ ਚੱਲ ਰਹੀ ਹੈ।
ਸਰ, ਅਰੋੜਾ ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ੍ਹ ਕੇ ਪ੍ਰੋਟੈਸਟ ਕਰਦੀ ਪਈ ਸੀ। ਰਾਜਾ ਵੜਿੰਗ ਦਾ ਤੇ ਸਿਮਰਜੀਤ ਬੈਂਸ ਦਾ, ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ। ਤੇ ਸਿਮਰਜੀਤ ਬੈਂਸ ਤੇ ਰਾਜਾ ਵੜਿੰਗ ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦੇ ਗਲਾ ਘੁੱਟਦੇ ਪਏ ਨੇ। ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀਆਂ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ 5-6 ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ। ਉਹ ਇਹ ਸਾਰੀਆਂ ਲੇਡੀਜ਼ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ, ਕਹਿੰਦੀਆਂ ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ, ਤੂੰ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਤੂੰ ਇੱਥੇ ਕਿਉਂ ਆਈ ਆ, ਤੂੰ ਹਰ ਜਗ੍ਹਾ ਕਿਉਂ ਜਾਂਦੀ ਆ? ਜਦ ਕਿ ਮੇਰਾ ਉਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ, ਅਜੇ ਵੀ ਗੁੰਡਾਗਰਦੀ ਉਹਦੀ ਚੱਲਦੀ ਆ। ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ। ਕਹਿੰਦੇ ਤੂੰ ਪ੍ਰੋਟੈਸਟ ਨਹੀਂ ਕਰ ਸਕਦੀ, ਤੂੰ ਪ੍ਰੋਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ। ਪ੍ਰੋਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ, ਕੋਈ ਵੀ ਬੰਦਾ ਪ੍ਰੋਟੈਸਟ ਕਰ ਸਕਦਾ ਹੈ। ਤੇ ਮੈਨੂੰ ਥਾਣੇ ਲਿਆ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ, ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ 751 ਦਿੰਨੇ ਆ। ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ, ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰ ਕੁਟਾਈ ਕੀਤੀ ਆ, ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ। ਤੇ ਇਹਨਾਂ ਨੇ ਫਿਰ ਕਹਿੰਦੇ ਅਸੀਂ 751 ਕਰਦੇ, ਤੈਨੂੰ ਵੀ ਅੰਦਰ ਕਰਾਂਗੇ, ਉਹਨੂੰ ਵੀ ਅੰਦਰ ਕਰਦੇ। ਮੈਂ ਕਿਹਾ 751 ਕਰੋ ਫਿਰ, ਪਰ ਲੇਡੀਜ਼ ਲਿਆਓ ਵਾਲੀਆਂ। ਉਹ ਲੇਡੀਜ਼ ਸ਼ਰੇਆਮ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ।
ਮੈਂ ਦੇਖਿਆ ਤਾਂ ਗੁਰਦੀਪ ਕੌਰ ਦੇ ਫੋਨ ਮਿਸਡ। ਮੈਂ ਫਿਰ ਫੋਨ ਕੀਤਾ, ਇਹਦਾ ਫੋਨ ਬੰਦ। ਅਲਟੀਮੇਟਲੀ ਇਹਦੇ ਗਨਮੈਨ ਦਾ ਫੋਨ ਆਇਆ ਕਿ ਜੀ ਇਹਨੂੰ ਡਿਟੇਨ ਕੀਤਾ ਹੋਇਆ, ਫੋਨ ਖੋਇਆ ਹੋਇਆ। ਇਹ ਅਰੋੜਾ ਪੈਲੇਸ ਦੇ ਕੋਲ ਚੌਂਕ 'ਚ ਬੈਠ ਕੇ ਸਾਈਡ ਤੇ ਪ੍ਰੋਟੈਸਟ ਕਰ ਰਹੀ ਹੈ ਬੈਨਰ ਲੈ ਕੇ ਕਿ ਇਸ ਰੇਪਿਸਟ ਨੂੰ ਰਾਜਾ ਵੜਿੰਗ ਨੇ ਨਾਲ ਕਿਉਂ ਲਿਆ। ਇਹ ਰਾਜਾ ਵੜਿੰਗ ਨੂੰ ਸਵਾਲ ਕਰ ਸਕਦੇ ਆ। ਇਹਨਾਂ ਦੇ ਲੀਡਰ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਗਾਲਾਂ, ਸਾਰਿਆਂ ਨੂੰ ਗਾਲਾਂ ਕੱਢ ਕੱਢ ਕਹਿੰਦੇ ਆ, ਜਿਹੜੇ ਭਲਵਾਨਾਂ ਦਾ ਚੱਕਰ ਹੈ ਉਹਦੇ ਤੇ ਵੀ ਬੋਲਦੇ ਆ, ਤਾਂ ਕਿਉਂ ਨਹੀਂ ਇਹਦਾ ਰਾਈਟ ਹੈ ਬੋਲੇ ਜਦ ਇਹਨੂੰ ਜਸਟਿਸ ਨਹੀਂ ਮਿਲ ਰਿਹਾ, ਜਸਟਿਸ ਡਿਲੇ ਕੀਤਾ ਜਾ ਰਿਹਾ ਹੈ ਹਾਈ ਕੋਰਟ ਵੱਲੋਂ ਸਟੇ ਕੇਸ ਨੂੰ ਕਰਕੇ, ਹਰ ਕਿਸਮ ਦੀ ਦੁਰਵਰਤੋਂ ਕਰਕੇ, ਇਹਨਾਂ ਦੇ ਘਰਾਂ ਦੇ ਵਿੱਚ ਬੰਦੇ ਭੇਜ ਭੇਜ, ਪੈਸੇ ਆਫਰ ਕਰ ਕਰ ਹੁਣ ਵੀ ਲਗਾਤਾਰ ਪ੍ਰਯਾਸ ਕਰ ਰਹੇ ਹੈ, ਤੇ ਕਿਉਂ ਨਹੀਂ ਪ੍ਰੋਟੈਸਟ ਕਰੂਗੀ? ਉਹ ਚਾਰ ਪੰਜ ਔਰਤਾਂ ਨੇ ਆ ਕੇ ਇਹਦੇ ਤੇ ਹਮਲਾ ਕੀਤਾ, ਇਹਦੇ ਤੇ ਫਿਜ਼ੀਕਲ ਅਸੌਲਟ ਕੀਤਾ, ਇਹਨੂੰ ਚਪੇੜਾਂ ਠੁੱਡੇ ਮਾਰੇ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ। ਮੈਂ ਹੈਰਾਨ ਆ ਉਹ ਔਰਤਾਂ ਕਿਹੋ ਜਿਹੀਆਂ ਬੈਂਸ ਦੇ ਨਾਲ ਜਿਹੜੀਆਂ ਆਪਣੇ ਮੂੰਹ ਚੋਂ ਸ਼ਬਦ ਗੰਦ ਬਕਦੀਆਂ ਉਹ ਔਰਤਾਂ। ਉਹਦੇ ਬਾਅਦ ਦੋ ਗਨਮੈਨ ਹੈ, ਇਹਨਾਂ ਨਾਲ ਫਿਜ਼ੀਕਲੀ ਮਿਸਬਿਹੇਵ ਕੀਤਾ, ਦੋਨੇ ਗਨਮੈਨ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਇਹਨਾਂ ਦੀ ਵਰਦੀ ਪਾੜਨ ਤੱਕ ਗਏ। ਇਹਨਾਂ ਨੇ ਪੁਲਿਸ ਨੇ ਉਲਟਾ ਇਹਨੂੰ ਲਿਆ ਕੇ ਅੰਦਰ ਬਿਠਾਇਆ ਹੋਇਆ ਸੀ, ਤੇਰੇ ਤੇ 751 ਕਰਾਂਗੇ। ਮੈਂ ਆ ਕੇ ਬਾਹਰ ਕੱਢਿਆ ਤੇ ਹੁਣ ਮੈਂ ACP 2 ਨੂੰ ਕਿਹਾ ਆ ਜਾਓ, ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਐਂਡ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਦੇਣ ਲੱਗਾ ਕਿ ਗੁੰਡੇ ਬੈਂਸ ਦੇ ਤੇ ਬੈਂਸ ਦੀਆਂ ਜਿਹੜੀਆਂ ਨਾਲੇ ਔਰਤਾਂ, ਇਹਨਾਂ ਤੇ ਕੇਸ ਰਜਿਸਟਰ ਹੋਣਾ ਚਾਹੀਦਾ ਇਮੀਡੀਏਟਲੀ। ਰੱਖਿਆ ਕਦ ਤੋਂ ਕਦ ਤੱਕ?
ਸਰ, ਸਾਨੂੰ ਘੰਟਾ ਹੋ ਗਿਆ ਇੱਕ।
ਇੱਕ ਘੰਟਾ ਹੋ ਗਿਆ। ਐਂਡ ਅੰਦਰ ਬਿਠਾਇਆ ਹੋਇਆ ਸੀਗਾ ਮੁੰਸ਼ੀ ਦੇ ਕਮਰੇ 'ਚ, ਉੱਥੇ ਬਿਠਾ ਕੇ ਜਦ ਮੈਂ ਆਇਆ, ਮੈਂ ਬਾਹਰ ਕੱਢਿਆ।
ਔਰ ਫੋਨ ਵੀ ਖੋਹ ਲਿਆ ਸੀ ਮੇਰਾ।
ਫੋਨ ਵੀ ਖੋਹ ਲਿਆ ਸੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ। ਦੇਖੋ ਤੁਸੀਂ ਇਹ ਆਓ ਦੇਖੋ, ਉਹ ਰੇਪਿਸਟ, ਤਿੰਨ ਰੇਪਿਸਟ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉੱਤੇ ਬੈਠਾ ਰਾਹੁਲ ਗਾਂਧੀ, ਉਹਨੂੰ ਸ਼ਰਮ ਨਹੀਂ ਆਉਂਦੀ ਤੂੰ ਇਹਨੂੰ ਜੁਆਇਨ ਕਰਾਇਆ?
ਉਹ ਮੈਟਰ ਯਾਰ ਜੋ ਤੁਹਾਨੂੰ ਮੈਡਮ ਦਾ ਦੱਸਤਾ ਉਹੀ ਹੋਇਆ ਸੇਮ, ਜੋ ਮੈਡਮ ਨੇ ਦੱਸਿਆ ਤੁਹਾਨੂੰ ਸੇਮ ਉਹੀ ਹੋਇਆ।
ਇਹ ਮੈਡਮ ਦੇ ਨਾਲ ਹੱਥੋਂ ਪਾਈ ਵੀ ਹੋਈ ਸੀ?
ਹਾਂ।
ਕਿਹਨਾਂ ਨੇ ਕੀਤੀ ਸੀ?
ਲੇਡੀਜ਼ ਉਹ।
ਲੇਡੀਜ਼ ਕਿਹੜੀਆਂ? ਲੇਡੀਜ਼ ਕਿਹੜੀਆਂ ਸੀ?
ਪੰਜ ਛੇ ਲੇਡੀਆਂ ਸੀ, ਕਿਹੜਾ ਨਾਂ ਜਾਣਦੇ ਉਹਨਾਂ ਦਾ।
ਅੱਛਾ, ਤੇ ਤੁਸੀਂ ਉਹਨਾਂ ਦੀ ਸਿਕਿਉਰਿਟੀ ਸੀ?
ਅਸੀਂ ਤਾਂ ਮੈਡਮ ਨਾਲ ਆ।
ਅੱਛਾ, ਮੈਡਮ ਦੇ ਨਾਲ ਸਿਕਿਉਰਿਟੀ ਸੀ, ਪਰ ਤਾਂ ਤੁਸੀਂ ਬਚਾਇਆ ਨਹੀਂ ਮੈਡਮ ਨੂੰ?
ਬਚਾਇਆ ਹੋਰ, ਉਹ ਤਦੇ ਬਚਾਇਆ ਕਰਕੇ ਬਚੇ ਆ, ਨਹੀਂ।
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ।
ਥਾਣੇ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ, ਅਸੀਂ ਪਹਿਲਾਂ ਫੋਨ ਕਰ ਦਿੱਤਾ ਸੀ PCR ਵਾਲਿਆਂ ਨੂੰ।
ਕੀ ਨਾਮ ਕੀ ਹੈ ਤੁਹਾਡਾ?
ਕਾਂਸਟੇਬਲ ਬਲਜਿੰਦਰ ਸਿੰਘ।
ਮੈਡਮ ਦੀ ਸਿਕਿਉਰਿਟੀ ਸੀ?
ਮੈਡਮ ਸਿਕਿਉਰਟੀ ਆ।
ਹਾਂ, ਤੇ ਮੈਡਮ ਨੂੰ ਬਾਅਦ ਚੋਂ ਅਰੈਸਟ ਕੀਤਾ ਸੀ ਥਾਣੇ ਵਾਲਿਆਂ ਨੇ?
ਹਾਂ, ਇਹ ਬਾਅਦ ਚ ਲੈ ਆਏ ਸੀਗੇ।
ਅੱਛਾ, ਮੈਡਮ ਨੂੰ ਕਿੰਨੇ ਕਿੰਨੇ ਘੰਟੇ ਬਿਠਾਇਆ ਥਾਣੇ?
ਹੋ ਗਿਆ ਜੀ ਘੰਟਾ ਡੇਢ ਘੰਟਾ।
ਠੀਕ ਹੈ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।